ਜਲੰਧਰ ਪੱਛਮੀ ਵਾਲੀ ਨਾ ਹੋਵੇ, ਮੈਂ ਨਹੀਂ ਅਸਤੀਫਾ ਦਿੰਦਾ ਯਾਰ। ਕਮਾਲ ਹੈ ਯਾਰ, ਲੋਕਾਂ ਨੂੰ ਇਹਨਾਂ ਨੇ ਭੇਡਾਂ ਬੱਕਰੀਆਂ ਸਮਝ ਰੱਖਿਆ, ਕਦੇ ਇੱਧਰ ਨੂੰ ਲੈ ਜਾਓ, ਕਦੇ ਇੱਧਰ ਨੂੰ ਲੈ ਜਾਓ। ਸੋ ਇਹ ਨਹੀਂ ਚੱਲਣਾ ਬਾਈ, ਇਹ ਨਹੀਂ ਚੱਲਣਾ। ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਔਰ ਤਰਤਾਲੀ ਹਜ਼ਾਰ 'ਚ ਇੱਕ ਰੁਪਈਆ ਵੀ ਕਿਸੇ ਤੋਂ ਰਿਸ਼ਵਤ ਲਿਆ ਹੋਵੇ ਤਾਂ ਉਹ ਦੱਸ ਦੇ, ਜਾਂ ਕਿਸੇ ਐਮਐਲਏ ਦੀ ਸਿਫਾਰਿਸ਼ ਲਾਉਣੀ ਪਵੇ ਤਾਂ ਦੱਸ ਦੇ। ਨਾ ਨੰਬਰ ਲਓ, ਪੜ੍ਹਾਈ ਕਰੋ, ਨੰਬਰ ਲਓ, ਤੁਹਾਡੇ ਘਰੇ ਚਿੱਠੀ ਆਉਂਦੀ ਹੈ ਸਰਕਾਰ ਦੀ ਕਿ ਆ ਜਾਓ ਜੀ, ਬਹੁਤ ਬੜੀ ਕੁਰਸੀ ਆਪਕਾ ਇੰਤਜ਼ਾਰ ਕਰ ਰਹੀ ਹੈ, ਆਈਏ, welcome. ਇਹ ਕੰਮ ਕਰਨਾ ਹੈ, ਇੱਥੇ ਵੀ ਨੌਕਰੀਆਂ ਦੇਣੀਆਂ ਨੇ, ਇੱਥੇ ਸਾਫ਼ ਸਫਾਈ ਕਰਨੀ ਹੈ, ਨੁਹਾਰ ਬਦਲਣੀ ਹੈ ਇਲਾਕੇ ਦੀ। ਦੋ ਦਿਨ ਮੈਂ ਦੋ ਦਿਨ ਤੱਕ ਘੱਟੋ ਘੱਟ ਹੋ ਗਏ ਮੈਂ ਇੱਥੇ ਕਿਰਾਏ ਤੇ ਘਰ ਲੈ ਲਿਆ ਪਰਾਗਪੁਰ ਰੋਡ ਤੇ। ਹਫ਼ਤੇ ਚੋਂ ਦੋ ਦਿਨ ਘੱਟੋ ਘੱਟ, ਨਹੀਂ ਤਾਂ ਤਿੰਨ ਦਿਨ ਵੀ ਹੋਣਗੇ, ਮੈਂ ਆਪ ਇੱਥੇ ਰਿਹਾ ਕਰੂੰਗਾ, ਸਾਰੇ ਅਫਸਰਾਂ ਨੂੰ ਨਾਲ ਲੈ ਕੇ ਆਇਆ ਕਰੂੰਗਾ। ਆ ਸਾਰਾ ਇਲਾਕਾ ਪਠਾਨਕੋਟ ਤੋਂ ਲੈ ਕੇ ਹੁਸ਼ਿਆਰਪੁਰ, ਦਸੂਹਾ, ਟਾਂਡਾ, ਉਧਰੋਂ ਅੱਗਿਓਂ ਆਪਣਾ ਅਜਨਾਲਾ, ਬਟਾਲਾ, ਪੱਟੀ, ਤਰਨਤਾਰਨ, ਇਧਰੋਂ ਨਕੋਦਰ, ਗੁਰਾਇਆ, ਇਧਰੋਂ ਨਵਾਂ ਸ਼ਹਿਰ ਤੱਕ ਕਿਸੇ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਇੱਥੇ ਕੰਮ ਹੋਇਆ ਕਰਨਗੇ। ਮੁੱਖ ਮੰਤਰੀ ਦਾ ਦਫ਼ਤਰ ਜਲੰਧਰ ਚ ਆਊਗਾ। ਸੋ ਵੀਰੋ, ਆਹ ਗੱਲ ਕਰਨ ਵਾਸਤੇ ਤੁਹਾਡੇ ਕੋਲੇ ਆਇਆ। ਸੰਜੇ ਸਿੰਘ ਜੀ ਨੇ ਕਿਹਾ ਕਿ ਜੇ ਦਿਮਾਗ ਤੇ ਭੂਤ ਚੜ ਜੇ ਤਾਂ ਝਾੜੂ ਠੀਕ ਕਰਦਾ। ਸੰਜੇ ਸਿੰਘ ਜੀ, ਜਿਹੜਾ ਇਹ ਏਰੀਆ ਨਾ, ਇਹ ਜੁੱਤਿਆਂ ਵਾਲਾ ਹੈ, ਸਭ ਤੋਂ ਵੱਡੀ ਸ਼ੂ ਮਾਰਕੀਟ ਹੈ, ਉਹ ਉਹ ਵੀ ਭੂਤ ਠੀਕ ਕਰਦੇ ਆ। ਸੋ ਭੂਤਾਂ ਦੇ ਤਾਂ ਮਾਹਰ ਨੇ ਇਹ, ਠੀਕ ਹੈ ਨਾ, ਸਹੀ ਕਿਹਾ ਨਾ? ਸੋ ਵੀਰੋ, ਤੁਹਾਡਾ ਪਿਆਰ ਹੀ ਹੈ ਜਿਹੜਾ ਸਾਨੂੰ ਇੱਥੇ ਲਈ ਫਿਰਦਾ। ਆਹ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਤੁਸੀਂ ਸਾਹਮਣੇ ਖੜੇ ਹੋ ਇੰਨੀ ਭਾਰੀ ਗਿਣਤੀ 'ਚ। ਜੇ ਕਾਂਗਰਸ ਨੇ ਇੰਨਾ ਇਕੱਠ ਕਰਨਾ ਹੋਵੇ, ਘੱਟੋ ਘੱਟ ਅੱਸੀ ਹਜ਼ਾਰ ਦੀਆਂ ਜਲੇਬੀਆਂ ਲੱਗਦੀਆਂ, ਬਾਕੀ ਸਮਾਨ ਬਾਅਦ 'ਚ। ਲੋਕ ਕਿੱਥੇ ਆਉਂਦੇ ਆ? ਆ ਜਿਹੜੇ ਤੁਸੀਂ ਨਾਰੇ ਲਾ ਰਹੇ ਹੋ, ਇਹ ਦਿਲੋਂ ਲਾ ਰਹੇ ਹੋ, ਇੱਥੋਂ ਇਹ ਇਹ ਜਜ਼ਬਾਤ ਨੇ ਤੁਹਾਡੇ, ਜੋਸ਼ ਹੈ ਤੁਹਾਡਾ, ਤੇ ਤੁਸੀਂ ਸੱਚੇ ਦਿਲੋਂ ਨਾਰੇ ਲਾ ਰਹੇ ਹੋ। ਦੂਜੇ ਪਾਸੇ ਭਾਜਪਾ ਵਾਲੇ ਨੇ, ਉਹਨਾਂ ਨੂੰ ਦਿਹਾੜੀ ਤੇ ਲੋਕ ਲੈ ਕੇ ਆਉਣੇ ਪੈਂਦੇ ਨੇ, ਜਿਹੜੇ ਕਹਿੰਦੇ ਰਹਿਣ ਮੋਦੀ ਮੋਦੀ ਮੋਦੀ, ਦਿਹਾੜੀ ਵਾਲੇ ਲਿਆਉਂਦੇ ਹੋ। ਸੋ ਵੀਰੋ, ਜਿਹੜਾ ਤੁਹਾਡਾ ਪਿਆਰ ਹੈ, ਇਹਦਾ ਤਾਂ ਕੋਈ ਦੇਣ, ਮੈਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹੁੰਨਾ, ਹੇ ਪ੍ਰਮਾਤਮਾ, ਜਿੰਨੀ ਇੱਜ਼ਤ ਬਣਾਤੀ ਉਨੀ ਬਣਾਈ ਰੱਖੀ, ਜੇ ਵਧਾਈ ਨਾ ਭਾਵੇਂ ਪਰ ਘਟਾ ਘਟਾਈ ਨਾ, ਕੋਈ ਇਹੋ ਜਿਹਾ ਫੈਸਲਾ ਨਾ ਕਰਾਈ ਜਿਹਦੇ ਨਾਲ ਗਰੀਬ ਦਾ ਚੁੱਲ੍ਹੇ ਦਾ ਅੱਗ ਬੰਦ ਹੋ ਜੇ। ਇਹੋ ਜਿਹੇ ਫੈਸਲੇ ਕਰਾਈ ਗਰੀਬ ਦੇ ਚੁੱਲ੍ਹੇ ਦੀ ਅੱਗ ਬਲੇ, ਖੁਸ਼ੀਆਂ ਦੇ ਦੀਵੇ ਜਗਣ, ਤਰੱਕੀਆਂ ਦੇ ਦੀਵੇ ਜਗਣ। ਇਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ। ਸ਼ਾਮ ਨੂੰ ਜਾ ਕੇ ਕਈ ਕਈ ਕਿਲੋ ਫੁੱਲ ਕੱਢਦੇ ਆ ਗੱਡੀ ਚੋਂ। ਇੱਕ ਪਾਸੇ ਤਾਂ ਆਹ ਪਿਆਰ ਹੈ ਤੇ ਦੂਜੇ ਪਾਸੇ ਅਕਾਲੀ, ਭਾਜਪਾ ਤੇ ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ। ਸੋ ਵੀਰੋ, ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ, ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਚੋਰ ਹੈ ਸਭ ਇਕੱਠੇ ਹੋ ਗਏ। ਸੁਬਹ ਸੁਬਹ ਉੱਠ ਕੇ ਭਗਵੰਤ ਮਾਨ ਕੋ ਗਾਲੀਆਂ ਦੋ, ਬਸ ਇੱਕੋ ਹੀ ਕੰਮ ਹੈ। ਤੜਕੇ ਹੀ ਉੱਠ ਕੇ ਗਾਲਾਂ ਦੇਣ ਲੱਗ ਜਾਂਦੇ ਮੈਨੂੰ। ਮੈਂ ਪੰਜਾਬ ਦਾ ਕੀ ਮਾੜਾ ਕਰਤਾ ਬਈ? ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਨੱਬੇ ਪਰਸੈਂਟ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਨੇ, ਥਰਮਲ ਪਲਾਂਟ ਖਰੀਦ ਲਿਆ ਪੰਜਾਬ ਸਰਕਾਰ ਨੇ, ਗੋਇੰਦਵਾਲ ਸਾਹਿਬ ਵਾਲਾ thermal plant, private thermal plant ਸਰਕਾਰ ਨੇ ਖਰੀਦ ਲਿਆ ਹੈ। ਉਲਟੀ ਗੰਗਾ ਬਹੀ, ਨਹੀਂ ਤਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ। ਉੱਥੇ ਭਾਜਪਾ ਨੇ, ਸੈਂਟਰ ਸਰਕਾਰ ਨੇ ਸਭ ਕੁਝ ਵੇਚਤਾ, ਤੇਲ ਵੇਚਤਾ, ਰੇਲ ਵੇਚਤੇ, ਏਅਰਪੋਰਟ ਵੇਚਤੇ, ਐਲ I C ਵੇਚਤੀ, ਸਭ ਵੇਚੀ ਜਾਂਦੇ ਆਪਣੇ ਦੋਸਤਾਂ ਨੂੰ, ਤੇ ਆਪਾਂ ਖਰੀਦ ਰਹੇ ਹਾਂ। ਆਹ ਫਰਕ ਹੈ, ਆਹ ਫਰਕ ਹੈ। ਸੋ ਤਾਂ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਹਨਾਂ ਦੇ ਪਿੱਛੇ ਨਾ ਲੱਗਿਓ। ਉਹ ਦੇਖ ਲਓ, akali dal ਦਾ ਹਾਲ ਦੇਖ ਲਓ, ਤੱਕੜੀ ਦੀਆਂ ਰੱਸੀਆਂ ਟੁੱਟੀਆਂ ਪਈਆਂ ਨੇ, ਸੁਖਬੀਰ ਬਾਦਲ ਹਾਥੀ ਤੇ ਚੜਿਆ ਫਿਰਦਾ, ਨਾਲੇ ਤੱਕੜੀ ਆ ਉਸੇ ਮਸ਼ੀਨ 'ਚ ਤੇ ਨਾਲੇ ਪਾਰਟੀ ਦਾ ਪ੍ਰਧਾਨ ਬੀਐਸਪੀ ਦੀ ਸਪੋਰਟ ਕਰ ਰਿਹਾ ਹੈ। ਇਹ ਕੀ ਸਮਝਦੇ ਲੋਕਾਂ ਨੂੰ ਯਾਰ, ਮੈਂ ਸਮਝ ਨਹੀਂ ਆਈ ਮੈਨੂੰ। ਤੇ ਮੈਨੂੰ ਕਹਿੰਦੇ ਆ ਭਗਵੰਤ ਮਾਨ ਨੂੰ ਗਲੀਆਂ 'ਚ ਨਹੀਂ ਜਾਣਾ ਚਾਹੀਦਾ। ਕਿਉਂ, ਕੀ ਗੱਲ ਬਈ? ਮੇਰੇ ਪੰਜਾਬ ਦੀਆਂ ਗਲੀਆਂ ਨੇ, ਮੈਂ ਗਲੀਆਂ 'ਚੋਂ ਤਾਂ ਨਿਕਲਿਆ ਹੋਇਆ। ਅਸੀਂ ਅਸੀਂ ਸਾਰੇ ਆ ਪਿੰਡਾਂ ਦੀਆਂ ਗਲੀਆਂ ਨਾਲੀਆਂ 'ਚੋਂ ਨਿਕਲੇ ਆ। ਕੀ ਗੱਲ, ਮੈਨੂੰ ਕਿਉਂ ਨਹੀਂ ਜਾਣਾ ਚਾਹੀਦਾ? ਮੈਂ ਤਾਂ ਜਾਊਂਗਾ। ਕਹਿੰਦੇ ਪਹਿਲਾਂ ਵਾਲੇ ਮੁੱਖ ਮੰਤਰੀ ਐ ਨਹੀਂ ਕਰਦੇ ਹੁੰਦੇ ਸੀ। ਮੈਂ ਕਿਹਾ ਇਸੇ ਕਰਕੇ ਤਾਂ ਪਹਿਲਾਂ ਵਾਲੇ ਨੇ, ਹੁਣ ਵਾਲੇ ਕਿਉਂ ਨਹੀਂ ਹੈਗੇ? ਉਹ ਆਏ ਹੀ ਨਹੀਂ, ਆਏ ਨਹੀਂ ਕਦੇ ਲੋਕਾਂ 'ਚ। ਜਿਸ ਤਰ੍ਹਾਂ ਸੰਜੇ ਸਿੰਘ ਜੀ ਨੇ ਕਿਹਾ ਸ਼ਿਮਲੇ ਰਹਿੰਦੇ ਸੀ, ਆਪਦੇ ਮਹਿਲਾਂ 'ਚ ਰਹਿੰਦੇ ਸੀ, ਉਹਨਾਂ ਨੇ ਕੀ ਲੈਣਾ ਲੋਕਾਂ ਤੋਂ? ਸੋ ਲੋਕਾਂ ਨੇ ਫਿਰ ਉੱਥੇ ਬਿਠਾਤੇ ਕਿ ਇੱਥੇ ਬੈਠੇ ਰਹੋ ਜਿੱਥੇ ਹੈਗੇ ਹੋ ਤੁਸੀਂ ਹੁਣ। ਸੋ ਝਾੜੂ ਦਾ ਚੋਣ ਨਿਸ਼ਾਨ ਜਿਹੜਾ ਹੈ, ਮੈਨੂੰ ਪੱਤਰਕਾਰਾਂ ਨੇ ਪੁੱਛਿਆ कि आपने पंजाब और दिल्ली में मोदी की आंधी को कैसे रोका? मैंने कहा इसमें कौन सी रॉकेट साइंस है, सीधा सा काम है, सिंपल सा। कहते कैसे? मैंने कहा भाजपा का चुनाव चिन्ह क्या है? बोले कमल का फूल। मैंने कहा आम आदमी पार्टी का चुनाव चिन्ह क्या है? बोले झाड़ू। मैंने कहा कमल का फूल कहां उगता है? बोले कीचड़ में। मैंने कहा झाड़ू का काम क्या है? बोले कीचड़ की सफाई करनी। मैंने कहा दिल्ली और पंजाब में हमने झाड़ू से कीचड़ की सफाई कर दी, कमल उगे ही नहीं।
कितनी सीटें आई हैं तेरह में से? जीरो, जीरो आई हैं। ये पंजाब के लोग हैं, जिसको प्यार किया फिर किया और शरेआम किया। जिसको प्यार करते हैं बोल के करते हैं। भगवंत मान के साथ हैं तो साथ हैं, अरविंद केजरीवाल के साथ हैं तो साथ हैं। किस बात के लिए अंदर कर दिया अरविंद केजरीवाल को? क्योंकि ये तो पार्टी बहुत तेजी से बढ़ रही है, इसको रोको, केजरीवाल को अंदर कर दो। अरे राज्यसभा में अकेला बब्बर शेर संजय सिंह है जिसने भाषण ही नहीं देने दिया, उसके भाषण को रोका, झूठ बोलना बोलने वाले प्रधानमंत्री जी को रोका, जेल में कर दो। सत्येंद्र जैन ने अस्पताल ठीक कर दिए, मोहल्ला क्लिनिक बना दिए, उसको जेल में कर दो। मनीष सिसोदिया ने स्कूल बना दिए, गरीबों के बच्चे जेईटी नीट क्लियर करने लगे। अरे ये क्या हो गया भाई, अंदर करो मनीष को, गरीबों के बच्चों को पढ़ाना।